ਪੰਜਾਬੀ ਫਿਲਮਾਂ ਦੇ ਮਸ਼ਹੂਰ ਹੀਰੋ ਦਿਲਜੀਤ ਦੁਸਾਂਝ ਇੱਕ ਫਿਲਮ ਦੇ ਕਿੰਨੇ ਪੈਸੇ ਲੈਂਦੇ ਨੇ ਅਤੇ ਕੁੱਲ ਇਸ ਦੀ ਕਿੰਨੀ ਪ੍ਰਾਪਰਟੀ ਹੈ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸ ਸਮੇਂ ਪੰਜਾਬੀ ਅਦਾਕਾਰ ਦਿਲਜੀਤ ਦੁਸਾਂਝ ਤੇ ਨੀਰੂ ਬਾਜਵਾ ਫਿਲਮ ਜੱਟ ਐਂਡ ਜੂਲੀਅਟ ਤਿੰਨ ਦਾ ਆਨੰਦ ਮਾਣ ਰਹੇ ਨੇ। ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਲਾਈਵ ਸ਼ੋਅ ਰਾਹੀਂ ਵਿਦੇਸ਼ਾਂ ਵਿੱਚ ਧੁੰਮਾਂ ਪਾ ਰਹੇ ਨੇ। ਕੀ ਤੁਸੀਂ ਜਾਣਦੇ ਹੋ ਕਿ ਦਿਲਜੀਤ ਦੁਸਾਂਝ ਜੀ ਇੱਕ ਫਿਲਮ ਦੇ ਕਿੰਨੇ ਪੈਸੇ ਲੈਂਦਾ ਹੈ ਤੇ ਇਸ ਦੀ ਕੁੱਲ ਜਾਇਦਾਦ ਕਿੰਨੀ ਹੈ? ਦਿਲਜੀਤ ਦੁਸਾਂਝ ਮਿਊਜ਼ਿਕ ਇੰਡਸਟਰੀ ਦੇ ਸਭ ਤੋਂ ਮਹਿੰਗੇ ਸਿਤਾਰਿਆਂ ਵਿੱਚੋਂ ਪਹਿਲੇ ਸਥਾਨ 'ਤੇ ਆਉਂਦੇ ਨੇ। ਮੀਡੀਆ ਰਿਪੋਰਟਾਂ ਮੁਤਾਬਕ ਦਿਲਜੀਤ ਆਪਣੇ ਨਿੱਜੀ ਸ਼ੋਅ ਲਈ ਚਾਰ ਕਰੋੜ ਰੁਪਏ ਦੀ ਰਕਮ ਲੈਂਦੇ ਹਨ। ਇਸ ਨਾਲ ਇਹ ਵੀ ਕਿਹਾ ਜਾਂਦਾ ਕਿ ਅਨੰਤ ਰਾਧਿਕਾ ਦੀ ਪ੍ਰੀ ਵੈਡਿੰਗ ਸਮੇਂ ਅਖਾੜਾ ਲਾਉਣ ਦਾ ਦਿਲਜੀਤ ਨੇ ਤੀਹ ਕਰੋੜ ਰੁਪਏ ਵਸੂਲੇ ਸਨ। ਹੁਣੇ-ਹੁਣੇ ਰਿਲੀਜ਼ ਹੋਈ ਫਿਲਮ ਚਮਕੀਲੇ ਵਿੱਚ ਕੰਮ ਕਰਨ ਲਈ ਦਿਲਜੀਤ ਨੇ ਚਾਰ ਕਰੋੜ ਰੁਪਏ ਦੀ ਫੀਸ ਲਈ ਹੈ। ਜੇਕਰ ਕੁੱਲ ਜਾਇਦਾਦ ਦੀ ਗੱਲ ਕਰੀਏ ਤਾਂ ਹੁਣ ਤੱਕ ਕੁੱਲ ਜਾਇਦਾਦ ਇੱਕ ਸੌ ਬਹੱਤਰ ਕਰੋੜ ਰੁਪਏ ਦੀ ਹੈ। ਇਸ ਵਿੱਚ ਫਿਲਮਾਂ, ਸੋਸ਼ਲ ਮੀਡੀਆ ਤੇ ਹੋਰ ਜੋ ਐਕਟੀਵਿਟੀਆਂ ਦਿਲਜੀਤ ਕਰਦੇ ਹਨ, ਉਹਨਾਂ ਦੀ ਇਸ ਕੁੱਲ ਆਮਦਨ ਹੈ। ਦਿਲਜੀਤ ਕੋਲ ਦੋ ਸ਼ਾਨਦਾਰ ਬੰਗਲੇ ਹਨ, ਜਿਨ੍ਹਾਂ ਦੀ ਕੀਮਤ ਕਿ ਬਾਰਾਂ ਕਰੋੜ ਰੁਪਏ ਦੱਸੀ ਜਾਂਦੀ ਹੈ। ਦਿਲਜੀਤ ਦੁਸਾਂਝ ਨੇ ਪੰਜਾਬੀਆਂ ਦਾ ਨਾਮ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਉੱਚਾ ਕੀਤਾ ਹੈ।